ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਅਸੀਂ ਲਾਈਵ ਸ਼ੋਅ ਦੇ ਵਿੱਚ ਹਾਜ਼ਰ ਹਾਂ। ਸਾਡੇ ਨਾਲ ਜਸਮੀਤ ਭਾਟੀਆ ਜੀ ਮੌਜੂਦ ਨੇ, ਜਿਹੜੇ ਕਿ ਲੈਂਡਮਾਰਕ ਇਮੀਗ੍ਰੇਸ਼ਨਸ ਨੂੰ ਰਿਪਰੈਜ਼ੈਂਟ ਕਰਦੇ ਨੇ, ਪੰਜਾਬ ਦੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ ਔਰ Canada ਦੇ ਬਹੁਤ ਸਾਰੇ ਸਰਕਾਰੀ ਕਾਲਜਸ ਦੇ ਨਾਲ Direct ਐਸੋਸੀਏਟ ਨੇ, ਬਹੁਤ ਸਾਰੀਆਂ Universities ਦੇ ਨਾਲ।
Canada ਯੂ ਐਸ ਏ ਦੀ ਸਰਕਾਰੀ Colleges Universities ਦੇ ਨਾਲ, ਜਰਮਨੀ ਦੇ ਸਰਕਾਰੀ Colleges University ਦੇ ਨਾਲ ਆਪਾਂ ਅਸੀਂ ਗੱਲ ਕਰ ਲੈਂਦੇ ਹਾਂ, ਯੂਕੇ ਦੇ ਸਰਕਾਰੀ ਕਾਲਜ Universities ਦੇ ਨਾਲ ਅਸੀਂ ਗੱਲ ਕਰਦੇ ਹਾਂ, ਸਾਈਪਰਸ 'ਚ you clan the campus ਹੈ ਉਹਦੇ ਨਾਲ, ਤਾਂ ਕਿ ਬੱਚਾ ਸਾਈਪਰਸ 'ਚ ਪੜ੍ਹ ਕੇ ਅੱਗੇ ਯੂਕੇ ਜਾ ਸਕਦਾ ਹੈ। Australia 'ਚ ਵੀ ਕਾਫੀ ਅੱਛੀ Universities ਦੇ ਨਾਲ ਤੇ ਨਿਊਜ਼ੀਲੈਂਡ ਦੇ ਬਹੁਤ ਹੀ ਵਧੀਆ।
ਬਿਲਕੁਲ, ਸੋ ਨੈਟਵਰਕ ਦਾ ਇਸ਼ੂ ਹੈ, ਜਸਮੀਤ ਜੀ ਸਾਡੇ ਨਾਲ ਦੁਬਾਰਾ ਜੁੜਦੇ ਨੇ। ਸੋ ਬਹੁਤ ਸਾਰੀਆਂ ਸਰਕਾਰੀ ਕਾਲਜਸ ਤੇ Universities ਦੇ ਨਾਲ ਡਾਇਰੈਕਟਲੀ ਜਸਮੀਤ ਭਾਟੀਆ ਜੀ ਔਰ ਲੈਂਡਮਾਰਕ ਇਮੀਗ੍ਰੇਸ਼ਨਸ ਕੰਮ ਕਰਦੇ ਨੇ, ਜੁੜੇ ਹੋਏ ਨੇ। ਇਸ ਕਰਕੇ ਜਿਹੜਾ ਤਜਰਬਾ ਹੈ ਜਸਮੀਤ ਭਾਟੀਆ ਜੀ ਦਾ ਔਰ ਲੈਂਡਮਾਰਕ ਇਮੀਗ੍ਰੇਸ਼ਨ ਦਾ, ਉਹ ਸਟੂਡੈਂਟਸ ਦੇ ਲਈ ਬਹੁਤ ਹੈਲਪਫੁਲ ਹੈ। ਸੋ ਜਸਮੀਤ ਜੀ, ਤੁਹਾਡਾ ਸਵਾਗਤ ਵੀ ਕਰਦੇ ਹਾਂ ਸਰ, welcome.
Sir, ਹੁਣੇ ਰੀਸੈਂਟਲੀ ਤੁਹਾਨੂੰ ਪਤਾ ਹੋਏਗਾ ਕਿ ਮੈਂ ਦਸ ਦਿਨ ਜਰਮਨੀ ਔਰ ਫਰਾਂਸ 'ਚ ਕਾਫੀ ਸਾਰੇ ਇੰਸਟੀਚਿਊਟਸ ਵਿਜ਼ਿਟ ਕਰਕੇ ਆਇਆ। ਸੋ ਉੱਥੇ ਕਾਨਫਰੰਸ ਸੀ ਔਰ ਕਿਉਂਕਿ ਬੱਚਿਆਂ ਦਾ ਇਸ Time ਤੇ ਜਿਹੜਾ ਰੁਝਾਨ ਹੈ ਉਹ ਬਹੁਤ ਜ਼ਿਆਦਾ ਯੂਰਪ ਫੋਕਸਡ ਹੈਗਾ।
ਜੀ ਜੀ
ਸੋ ਯੂਰਪ 'ਚ ਬਹੁਤ ਜ਼ਿਆਦਾ ਬੱਚੇ ਜਾਣਾ ਚਾਹੁੰਦੇ ਨੇ ਇਸ Time ਤੇ, ਬਟ ਜਿਹੜੇ ਡਿਊਰੇਸ਼ਨ ਆਫ ਵੀਜ਼ਾ, ਜਿਹਨੂੰ ਕਹਿੰਦੇ ਕਿ ਵੀਜ਼ਾ ਲੈਣ ਦੀ ਜਿਹੜੀ ਡਿਊਰੇਸ਼ਨ ਹੈ, ਉਹ ਥੋੜ੍ਹੀ ਲੰਬੀ ਹੈ।
ਜੀ
ਥੋੜ੍ਹਾ ਜਿਹਾ ਸਟੂਡੈਂਟਸ ਨੂੰ ਪੇਸ਼ੈਂਸ ਰੱਖਣੀ ਪੈਣੀ ਹੈ ਜੇ ਤੁਸੀਂ ਜਰਮਨੀ ਜਾਣਾ ਚਾਹੁੰਦੇ ਹੋ, ਫਰਾਂਸ ਜਾਣਾ ਚਾਹੁੰਦੇ ਹੋ। ਔਰ ਫਰਾਂਸ 'ਚ ਦੇਖੋ ਐਮ ਓ ਆਈ ਬੇਸਿਸ ਤੇ ਵੀ ਆਪਾਂ ਫਾਈਲ ਲਗਾ ਸਕਦੇ ਹਾਂ, ਜਰਮਨੀ 'ਚ ਵੀ ਕੁਝ Universities ਐਮ ਓ ਆਈ ਬੇਸਿਸ ਤੇ ਫਾਈਲ ਲਗਾ ਸਕਦੀਆਂ। ਮੈਡੀਕਲ ਦੇ ਕੋਰਸਿਸ, ਜੇ ਤੁਸੀਂ ਡਾਕਟਰੀ ਕਰਨਾ ਚਾਹੁੰਦੇ ਹੋ ਤਾਂ ਜਰਮਨੀ 'ਚ ਅਵੇਲੇਬਲ ਹੈ।
ਜੀ
Of course they are expensive, so ਉਹ ਵੀ ਅਵੇਲੇਬਲ ਹੈਗੇ ਆ। ਸੋ ਸਟੂਡੈਂਟਸ, ਮੇਰੀ ਸਾਰਿਆਂ ਨੂੰ ਇਹ ਐਡਵਾਈਸ ਹੈ ਕਿ ਕੰਸਲਟੈਂਟ ਕੋਲ ਜਿਹਦੇ ਕੋਲ ਫਾਈਲ ਲਗਵਾਉਣ ਜਾਂਦੇ ਹੋ, ਉਹਨੂੰ ਪੁੱਛੋ ਤੁਸੀਂ ਕਦੀ ਜਰਮਨੀ ਗਏ ਹੋ, ਕਿਉਂਕਿ ਦੇਖੋ ਆਪਾਂ ਕਦੀ ਜਰਮਨੀ ਗਏ ਨਹੀਂ ਤੇ ਆਪਾਂ ਗੱਲ ਕਰੀਏ ਕਿ ਜਰਮਨੀ ਤੁਸੀਂ ਚਲੇ ਜਾਓ।
ਹੂੰ
ਸੋ ਸਟੂਡੈਂਟ, ਜਰਮਨੀ ਜਾਣਾ, ਉੱਥੇ ਪਰਸਨਲੀ Universities Colleges ਵਿਜ਼ਿਟ ਕਰਨਾ, ਬੱਚਿਆਂ ਦੇ ਫੀਡਬੈਕ ਲੈਣਾ। ਇਨਫੈਕਟ ਮੈਂ ਦੋ ਹਜ਼ਾਰ ਸੋਲਾਂ ਤੋਂ ਜਰਮਨੀ ਬੱਚੇ ਭੇਜਦਾ ਆ ਰਿਹਾ ਔਰ ਜਿਹੜੇ ਰੈਸਟੋਰੈਂਟ ਤੇ ਮੈਂ ਖਾਣਾ ਖਾਧਾ ਉੱਥੇ ਵੀ ਸਾਡਾ ਹੀ ਸਟੂਡੈਂਟ ਸਾਨੂੰ ਮਿਲ ਗਿਆ, ਬੜਾ ਚੰਗਾ ਲੱਗਦਾ, ਜਿਹੜਾ ਕਿ ਬਹੁਤ ਖੁਸ਼ ਸੀ, ਸੈਟਿਸਫਾਈਡ ਸੀ ਔਰ ਉਹ ਰੈਸਟੋਰੈਂਟ 'ਤੇ ਕੰਮ ਕਰ ਰਿਹਾ ਸੀ। So students, it is really really good ਕਿ ਅਸੀਂ ਕਾਫੀ ਸਾਰੇ ਬੱਚੇ ਸਾਡੇ ਉੱਥੇ ਆਲਰੇਡੀ ਜਰਮਨੀ 'ਚ ਹੈਗੇ ਆ, they are satisfied. ਔਰ ਜਰਮਨੀ ਇੱਕ ਬਹੁਤ ਹੀ ਵਧੀਆ ਇਕੋਨਮੀ ਹੈ, Top ਸੈਵਨ ਕੰਟਰੀਜ਼ 'ਚ ਆ ਜਾਂਦਾ ਦੁਨੀਆ ਦੇ। ਸੋ ਸਟੂਡੈਂਟਸ, ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਮੈਨੂੰ ਲੱਗਦਾ ਕਿ ਹੁਣ ਅੱਜ ਦੀ ਡੇਟ 'ਤੇ ਸਟੂਡੈਂਟਸ ਦਾ ਜਿਹੜਾ ਰੁਝਾਨ ਆ ਉਹ ਯੂਰਪ ਵੱਲ ਬਹੁਤ ਜ਼ਿਆਦਾ ਹੈ ਔਰ ਅਫੋਰਡੇਬਲ ਵੀ ਹੈਗਾ ਜਰਮਨੀ। ਦੇਖੋ, ਅਫੋਰਡੇਬਿਲਟੀ ਦੀ ਗੱਲ ਕਰੀਏ, ਜੇ ਤੁਸੀਂ ਬੈਚਲਰ ਡਿਗਰੀ ਲਈ ਜਾ ਰਹੇ ਹੋ ਤਾਂ ਜਰਮਨੀ ਤੋਂ ਵਧੀਆ ਜਗ੍ਹਾ ਨਹੀਂ ਹੈਗੀ, because UK expensive ਹੈ। ਜੇ ਆਪਾਂ ਕੰਪੇਅਰ ਕਰਦੇ ਹਾਂ ਜਰਮਨੀ ਦੇ ਨਾਲ ਤਾਂ ਯੂਕੇ ਕਾਫੀ ਐਕਸਪੈਂਸਿਵ ਹੈ ਔਰ ਜਰਮਨੀ ਕਾਫੀ ਅਫੋਰਡੇਬਲ ਹੈ।
ਯੂਕੇ, ਬਿਲਕੁਲ ਜੀ, ਲੰਡਨ ਵਗੈਰਾ ਦੇ ਵਿੱਚ ਉੱਥੇ ਕਾਸਟ ਆਫ ਲਿਵਿੰਗ ਲਿਵਿੰਗ ਵੀ ਕਹਿੰਦੇ ਬਹੁਤ ਜ਼ਿਆਦਾ High ਹੈ ਸਟੂਡੈਂਟਸ ਦੇ ਲਈ।
University fees we are starting from thirteen lakhs and go up to twenty-five lakhs, whereas ਆਪਾਂ ਜੇ ਆਪਾਂ ਜਰਮਨੀ ਦੀ ਗੱਲ ਕਰੀਏ ਤਾਂ ਅੱਠ ਤੋਂ ਨੌਂ ਲੱਖ ਰੁਪਈਆ ਮੈਕਸਿਮਮ ਫੀਸ ਹੈ। Sometimes we get scholarships also. ਤਾਂ ਆਪਣੀ ਜਿਹੜੀ ਬੈਚਲਰ ਡਿਗਰੀ ਤਿੰਨ ਸਾਲ ਦੀ, ਉਹ ਪੱਚੀ ਤੋਂ ਤੀਹ ਲੱਖ ਦੇ ਵਿੱਚ ਹੋ ਰਹੀ ਹੈ, ਵੇਅਰ ਐਜ਼ ਇਨ ਯੂਕੇ 'ਚ ਉਹੀ ਬੈਚਲਰ ਡਿਗਰੀ ਘੱਟੋ ਘੱਟ ਨਹੀਂ ਤਾਂ ਚਾਲੀ ਤੋਂ ਪੰਜਾਹ ਲੱਖ ਦੇ ਵਿੱਚ ਹੋ ਰਹੀ ਹੈ। ਸੋ ਇਸ ਚੀਜ਼ ਨੂੰ, ਕਾਸਟ ਇਫੈਕਟਿਵਨੈਸ ਨੂੰ ਦੇਖਦਿਆਂ ਹੋਇਆਂ ਮੈਨੂੰ ਲੱਗਦਾ ਕਿ ਜਰਮਨੀ ਇੱਕ ਅੱਛੀ ਲੋਕੇਸ਼ਨ ਹੈ। ਰਹੀ ਗੱਲ ਫਰਾਂਸ ਦੀ, ਤਾਂ ਫਰਾਂਸ ਇੱਕ Top ਡੈਸਟੀਨੇਸ਼ਨ ਮੰਨਿਆ ਜਾਂਦਾ ਹੈ, ਬਟ ਫਰਾਂਸ ਜਦੋਂ ਤੁਸੀਂ ਜਾ ਰਹੇ ਹੋ ਤਾਂ it is really expensive country. Living cost is very very high, as France is the most visited country in the world. So tourism ਬਹੁਤ ਜ਼ਿਆਦਾ ਹੈ, ਜੌਬਸ ਵੀ ਬਹੁਤ ਜ਼ਿਆਦਾ ਹੈ। ਰਾਈਟ ਸਕਿੱਲਸ ਹੋਣ ਦੀ ਆਪਾਂ ਨੂੰ ਲੋੜ ਹੋਣੀ ਚਾਹੀਦੀ ਹੈ, ਤਾਂ jobs are ample in France. But ਉੱਥੇ ਇੱਕ ਚੀਜ਼ ਸੋਚ ਲਓ ਕਿ ਬੈਚਲਰ ਡਿਗਰੀ ਤੇ ਕੋਈ Work Permit ਨਹੀਂ ਹੈਗਾ, ਓਨਲੀ ਮਾਸਟਰ ਡਿਗਰੀ ਤੇ Work Permit ਹੈਗਾ ਫਰਾਂਸ 'ਚ। ਜੇ ਤੁਸੀਂ ਮਾਸਟਰ ਡਿਗਰੀ ਕਰਦੇ ਹੋ ਤਾਂ ਹੀ Work Permit ਮਿਲਦਾ ਫਰਾਂਸ 'ਚ, ਅਦਰਵਾਈਜ਼ ਤੁਸੀਂ ਫਰਾਂਸ 'ਚ Work Permit ਨਹੀਂ ਲੈ ਸਕਦੇ। ਬਟ ਜੇ ਐਕਸਪੈਂਸਿਵ ਦੀ ਗੱਲ ਕਰੀਏ ਤਾਂ France is very very expensive country.
ਬਿਲਕੁਲ ਠੀਕ ਹੈ ਜੀ। ਸੋ ਬਹੁਤ ਹੀ ਇੰਪੋਰਟੈਂਟ ਡਿਸਕਸ਼ਨ ਹੈ। ਬਹੁਤ ਸਾਰੇ ਸਟੂਡੈਂਟ ਸਾਡੇ ਨਾਲ ਲਗਾਤਾਰ ਆ ਰਹੇ ਨੇ ਅਲੱਗ-ਅਲੱਗ ਪਲੇਟਫਾਰਮ ਤੇ। ਜਸਮੀਤ ਜੀ, ਜੇ ਹੁਣ ਮੈਂ ਬੈਕ ਟੂ Canada ਆਵਾਂ, Canada ਦੇ ਉੱਤੇ ਜੇ ਹੁਣ ਅਸੀਂ ਗੱਲ ਕਰੀਏ ਤਾਂ Canada ਦੇ ਵਿੱਚ ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ ਕਿ Private Colleges ਦੇ ਵਿੱਚ Post Study Work Permit ਤਾਂ ਨਹੀਂ ਹੈ, ਹੁਣ ਸਟੂਡੈਂਟ ਕਾਲਜ ਬਦਲ ਵੀ ਨਹੀਂ ਸਕਦਾ। ਪਹਿਲਾਂ ਕੀ ਹੁੰਦਾ ਸੀ, ਸਾਡੇ ਪੰਜਾਬ 'ਚੋਂ ਬਹੁਤ ਸਾਰੇ ਵਿਦਿਆਰਥੀ Private ਕਾਲਜ 'ਚ ਐਡਮਿਸ਼ਨ ਲੈਂਦੇ ਸੀ, ਉੱਥੇ ਜਾ ਕੇ ਕਾਲਜ ਬਦਲ ਲੈਂਦੇ ਸੀ। ਹੁਣ Private ਕਾਲਜ ਦੇ ਵਿੱਚ ਸਾਡੇ ਪੰਜਾਬ ਦੇ ਸਟੂਡੈਂਟ ਜਾਂ ਇੰਡੀਆ ਦੇ ਸਟੂਡੈਂਟ, ਤੁਸੀਂ ਕਹਿ ਰਹੇ ਹੋ ਬਿਲਕੁਲ ਨਾ ਜਾਣ, ਇਹਦੇ ਪਿੱਛੇ ਕਿਸ ਤਰ੍ਹਾਂ ਦੇ ਉਹਨਾਂ ਦੇ ਫਾਇਦੇ ਆ ਕਿ ਉਹ Private ਸਕੂਲ ਸਟੂਡੈਂਟ Private ਕਾਲਜਾਂ ਦੇ ਵਿੱਚ ਬਿਲਕੁਲ ਨਾ ਜਾਣ ਤੇ ਸਿਰਫ ਸਰਕਾਰੀ ਕਾਲਜਾਂ 'ਚ ਜਾਣ? ਥੋੜਾ ਜਿਹਾ ਕੰਪੈਰੀਜ਼ਨ ਜ਼ਰੂਰ ਕਰਕੇ ਦੱਸ ਦਿਓ Private ਦਾ ਤੇ ਕਾਲਜ ਦਾ, ਸਰਕਾਰੀ ਦਾ।
Private college, ਪਹਿਲੀ ਗੱਲ ਤਾਂ ਸਰ ਉਹਨੇ ਵੱਡਾ ਅੱਠ ਤਰੀਕ ਤੋਂ ਜਿਹੜੀ ਨਿਊਜ਼ ਆਈ ਹੈ, ਜਿੱਦਣ SDS ਬੰਦ ਹੋਇਆ, ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਹੁਣ ਕੋਈ ਵੀ ਬੱਚਾ ਇੱਥੇ ਆ ਕੇ ਕਾਲਜ ਨਹੀਂ ਚੇਂਜ ਕਰ ਪਾਏਗਾ। ਸੋ ਜਿਹੜਾ ਲਿੰਕ ਹੁੰਦਾ ਸੀ ਡੀਐਲਆਈ ਚੇਂਜ ਕਰਨ ਦਾ, ਉਹ ਬਿਲਕੁਲ ਬੰਦ ਹੋ ਚੁੱਕਿਆ। ਸੋ ਬਿਲਕੁਲ ਵੀ ਹੁਣ ਆਪਾਂ ਡੀਐਲਆਈ ਚੇਂਜ ਨਹੀਂ ਕਰ ਸਕਦੇ। ਸੋ ਜਿਹੜਾ ਬੱਚਾ ਉੱਥੇ ਆ ਕੇ ਕਾਲਜ ਚੇਂਜ ਕਰਦਾ ਹੈ, ਉਹਨੂੰ ਆਪਣੀ ਫਾਈਲ ਦੁਬਾਰਾ ਐਮਬੈਸੀ 'ਚ ਪੁੱਟ ਅਪ ਕਰਨੀ ਪਏਗੀ Study Permit ਦੀ ਔਰ ਦੁਬਾਰਾ ਆਪਣੇ ਫਾਈਲ ਤੇ ਡਿਸੀਜਨ ਵੇਟ ਕਰਨਾ ਪਏਗਾ। ਸੋ ਇਹਦੇ 'ਚ ਇਹ ਹੋ ਸਕਦਾ ਕਿ ਜੇ ਤੁਹਾਡੀ ਫਾਈਲ ਤੇ ਰਿਫਿਊਜ਼ਲ ਆ ਗਈ ਤਾਂ ਤੁਹਾਨੂੰ ਕੰਟਰੀ ਉਸੇ Time ਛੱਡਣਾ ਪੈ ਸਕਦਾ, because they will give you notice of fourteen days to leave the country. So ਮੈਂ ਨਹੀਂ ਚਾਹਾਂਗਾ ਕਿ ਕੋਈ ਵੀ ਬੱਚੇ ਉੱਥੇ ਜਾ ਕੇ ਕਾਲਜ ਚੇਂਜ ਕਰਨ, because intent to study ਨਹੀਂ ਹੈਗਾ ਤੁਹਾਡਾ।
ਸੋ ਜਦੋਂ ਤੁਸੀਂ ਪਹਿਲੀ ਵਾਰੀ ਐਸਓਪੀ ਲਿਖਦੇ ਹੋ, ਜਿੱਥੇ ਆਪਾਂ ਗੱਲ ਕਰਦੇ ਸੀ ਸਰ ਕਿ ਆਪਣਾ ਇੰਟੈਂਟ ਆਪਾਂ ਐਸਓਪੀ 'ਚ ਲਿਖਦੇ ਹਾਂ, ਅਸੀਂ ਉੱਥੇ ਜਾ ਕੇ ਪੜਾਂਗੇ, ਅਸੀਂ ਇਹ ਕੋਰਸ ਕਰਾਂਗੇ, ਤਾਂ ਜਿਹੜੇ ਬੱਚੇ ਹੁਣ ਇਸ Time ਤੇ ਪੱਕੇ ਨਹੀਂ ਹੋਏ, ਜਿਹੜੇ ਇਲੀਗਲ ਸਟੇਟਸ ਤੇ ਆ ਜਾਂ ਜਿਨ੍ਹਾਂ ਨੂੰ ਸਮਝ ਨਹੀਂ ਆ ਰਿਹਾ PR ਨਹੀਂ ਹੋਣੀ, ਤਾਂ ਇੰਟੈਂਟ ਟੂ Study ਤੁਸੀਂ ਜਦੋਂ ਐਸਓਪੀ ਭਰੀ ਸੀ ਉਹ ਆਪਣੀ ਦੁਬਾਰਾ ਪੜ੍ਹ ਲਓ। ਉਹਦੇ 'ਚ ਆਪਾਂ ਲਿਖਿਆ ਸੀ ਮੈਂ ਕੰਪਿਊਟਰ ਤੇ ਪੜ੍ਹਨ ਆ ਰਿਹਾ ਔਰ ਮੈਂ ਕੰਪਿਊਟਰ ਦੀ ਸਟੱਡੀਜ਼ ਕਰਾਂਗਾ ਔਰ ਇਸ ਕੋਰਸ ਨੂੰ ਇੰਪਲੀਮੈਂਟ ਕਰਾਂਗਾ, ਇਹ ਇਹਦਾ ਆਊਟਕਮ ਹੋਏਗਾ, ਇੱਥੇ ਇੱਥੇ ਮੈਂ ਨੌਕਰੀ ਲੱਭਾਂਗਾ ਔਰ ਇਹ Job ਪ੍ਰੋਫਾਈਲ ਮੈਂ ਕਰਾਂਗਾ। ਪਰ ਜਦੋਂ ਮੈਂ Canada ਪਹੁੰਚਿਆ, ਮੈਂ ਜਨਰਲ ਆਰਟ ਸਾਇੰਸਿਸ ਬਿਜ਼ਨਸ ਵਾਲਾ ਕੋਰਸ ਲੈ ਲਿਆ, ਕੰਪਿਊਟਰ ਛੱਡਤਾ। ਸੋ ਬੇਸਿਕਲ ਤਾਂ ਇੰਟੈਂਟ ਟੂ Study ਸਰ ਉੱਥੇ ਹੀ ਖਤਮ ਹੋ ਗਿਆ ਆਪਣਾ। ਇੰਟੈਂਟ ਟੂ Study ਤਾਂ ਉੱਥੇ ਖਤਮ ਹੋ ਗਿਆ ਨਾ ਆਪਣਾ। ਬੱਚਿਆਂ ਦਾ ਇੰਟੈਂਟ ਟੂ Study ਤਾਂ ਹੈ ਹੀ ਨਹੀਂ ਸੀ ਜਦੋਂ ਆਪਾਂ ਵੀਜ਼ਾ ਲਿਆ, ਉਹ ਮਤਲਬ ਝੂਠ ਲਿਖਿਆ ਸੀ। ਸੋ ਹੁਣ ਉਹ ਇੰਟੈਂਟ ਟੂ Study ਦੀ ਗੱਲ ਕਰਦੇ ਹਾਂ, ਜੇ ਆਪਾਂ ਉੱਥੇ ਜਾ ਕੇ ਕਾਲਜ ਚੇਂਜ ਕਰਾਂਗੇ ਤਾਂ ਉਹ ਰਿਫਿਊਜ਼ਲ ਲਾਜ਼ਮੀ ਆਣੀ ਆ ਸਕਦੀ ਹੈ ਔਰ ਆਪਾਂ ਨੂੰ ਵਾਪਸ ਵੀ ਆਉਣਾ ਪੈ ਸਕਦਾ Canada ਤੋਂ। ਸੋ ਹੁਣ ਆਪਾਂ ਜੇ ਕਾਲਜ ਚੇਂਜ ਕਰਨਾ ਤਾਂ ਸਾਨੂੰ ਦੁਬਾਰਾ ਨਵੀਂ student permit application put up ਕਰਨੀ ਪਏਗੀ। ਸੋ I don't think ਜਿਹੜਾ ਬੱਚਾ Private ਕਾਲਜ 'ਚ ਜਾਏਗਾ, Private ਕਾਲਜ 'ਚ ਜਦੋਂ ਬੱਚਾ ਜਾਂਦਾ, ਦੇਖੋ ਉਹਨੂੰ Post Study Work visa ਨਹੀਂ ਮਿਲਣਾ। Private Colleges 'ਚ ਉਹ ਪ੍ਰੋਗਰਾਮਸ ਨਹੀਂ ਹੈਗੇ ਸੀਆਈਪੀ ਕੋਰਸ ਜਿੰਨਾ 'ਚ ਹੈਗੇ, ਜਿੰਨਾ 'ਚ ਵੈਸੇ ਵੀ ਸ਼ਾਰਟੇਜ ਸਕਿੱਲ ਲਿਸਟ 'ਚ ਆਉਂਦੇ ਆ। Private ਕਾਲਜ 'ਚ ਕੋਈ ਇਦਾਂ ਦਾ ਕੀ ਕਹਿੰਦੇ ਐਕਸਾਈਟਮੈਂਟ ਨਹੀਂ ਹੈਗੀ ਜਿਹਦੇ ਲਈ ਤੁਹਾਨੂੰ ਵੀਜ਼ਾ ਮਿਲੇ। ਸਪੋਜ਼ ਤੁਹਾਨੂੰ ਵੀਜ਼ਾ ਮਿਲ ਵੀ ਗਿਆ, ਜੇ ਤੁਸੀਂ ਉੱਥੇ ਜਾ ਕੇ ਕਾਲਜ ਚੇਂਜ ਕਰਨ ਦੀ ਦੁਬਾਰਾ Study Permit ਐਪਲੀਕੇਸ਼ਨ ਲਗਾਓਗੇ ਤਾਂ ਮੈਨੂੰ ਨਹੀਂ ਨਜ਼ਰ ਆਂਦਾ Private ਕਾਲਜ 'ਚ ਬੱਚੇ ਦੇ ਜਾਣ ਦਾ ਕੋਈ ਵੀ ਸਕੋਪ। ਸੋ ਹੁਣ ਇਸ Time ਤੇ ਮੈਂ ਸਾਰਿਆਂ ਨੂੰ ਐਡਵਾਈਸ ਕਰਾਂਗਾ ਕਿ ਪਲੀਜ਼ ਕਿਸੇ ਵੀ Private ਕਾਲਜ 'ਚ ਐਡਮਿਸ਼ਨ ਨਾ ਲਓ ਔਰ Private ਕਾਲਜ 'ਚ ਐਡਮਿਸ਼ਨ ਲੈ ਕੇ ਤੁਹਾਡਾ ਕੋਈ ਭਵਿੱਖ ਨਹੀਂ ਹੈਗਾ Canada ਦੇ ਅੰਦਰ। ਇਸ Time ਤੇ ਭਵਿੱਖ ਉਹ ਬੱਚੇ ਦਾ ਜਿਹੜਾ ਪੜ੍ਹਨ ਜਾ ਰਿਹਾ, ਉਹੀ ਬੱਚੇ ਦਾ ਭਵਿੱਖ ਹੈ ਜਿਹੜਾ ਪੜ੍ਹਨ ਜਾ ਰਿਹਾ। ਸਪੋਜ਼ ਤੁਸੀਂ ਕਹਿੰਦੇ ਹੋ ਕਿ ਮੈਂ ਫੀਸ ਨਹੀਂ ਪੇ ਕਰਨੀ, ਜੀਆਈਸੀ ਨਹੀਂ ਪੇ ਕਰਨੇ, ਮੇਰੇ ਕੋਲ ਫੰਡਸ ਹੈਗੇ, ਮੈਂ ਫੰਡ ਸ਼ੋਅ ਕਰ ਦਿੰਦੀ ਹਾਂ। ਸਪੋਜ਼ ਕੱਲ੍ਹ ਵੀ ਮੇਰੇ ਕੋਲ ਇੱਕ ਲੜਕੀ ਆਈ, ਐਮਸੀਏ ਪਾਸ ਆਊਟ ਹੈ, ਛਿਆਨਵੇਂ ਪਰਸੈਂਟ ਹੈ, ਪਰ ਉਹ ਕਹਿੰਦੀ ਜੀਆਈਸੀ ਲਈ ਮੇਰੇ ਕੋਲ ਪੈਸੇ ਨਹੀਂ ਹੈਗੇ ਪਰ ਮੈਂ ਫੀਸ ਪੇ ਕਰ ਦਾਂਗੀ। ਸੋ ਦੇਖੋ ਬੱਚੇ ਦਾ ਪ੍ਰੋਫਾਈਲ ਬਹੁਤ ਚੰਗਾ ਹੈ, ਫੰਡ ਸ਼ੋਅ ਕਰ ਦੇਣਗੇ, ਉਹਨਾਂ ਦੇ ਫਾਦਰ ਸਾਹਿਬ ਦੇ ਅਕਾਊਂਟ 'ਚ ਹੈਗੇ ਆ, ਪਰ ਜੀਆਈਸੀ ਉਹ ਪੇ ਨਹੀਂ ਕਰਨਾ ਚਾਹੁੰਦੇ, ਤਾਂ ਇਦਾਂ ਦੇ ਕੇਸਿਸ ਹੁਣ ਲੱਗ ਸਕਦੇ ਨੇ। ਬਟ ਜੇ ਤੁਸੀਂ ਕਹੋ ਕਿ ਮੈਂ ਜੀਆਈਸੀ ਵੀ ਨਹੀਂ ਪੇ ਕਰਨੀ, ਫੀਸ ਵੀ ਨਹੀਂ ਪੇ ਕਰਨੀ, ਕੇਸ ਭਾਵੇਂ ਤੁਸੀਂ ਲਗਾ ਸਕਦੇ ਹੋ, ਬਟ ਉਹ ਫੰਡਸ ਆਪਣੇ ਚਾਰ ਮਹੀਨੇ ਪੁਰਾਣੇ ਹੈਗੇ ਆ, ਸਾਡੇ ਕੋਲ ਚਾਰ ਮਹੀਨੇ ਦੀ ਟ੍ਰਾਂਜੈਕਸ਼ਨਸ ਹੈਗੀਆਂ ਤੁਹਾਡੀ ਬੈਂਕ 'ਚ, ਇਹ ਸਾਰਾ ਕੁਝ ਫਿਰ ਐਮਬੈਸੀ ਚੈੱਕ ਕਰੇਗੀ। ਬਟ ਸਪੋਜ਼ ਇੱਥੋਂ ਜਾਣ ਤੋਂ ਪਹਿਲਾਂ, ਟਰੈਵਲ ਕਰਨ ਤੋਂ ਪਹਿਲਾਂ ਫੇਰ ਵੀ ਤੁਹਾਨੂੰ ਫੀਸ ਜਮ੍ਹਾਂ ਕਰਾਣੀ ਪੈਣੀ ਹੈ।
ਬਿਲਕੁਲ ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ। ਪਰ ਜਸਮੀਤ ਜੀ, ਤੁਸੀਂ ਤਾਂ ਬੜੇ ਲੌਜਿਕ ਦੇ ਨਾਲ, ਤੱਥਾਂ ਦੇ ਨਾਲ ਇਹ ਗੱਲ ਦੱਸ ਰਹੇ ਹੋ, ਪਰ ਮੈਂ ਦੇਖ ਰਿਹਾ ਪੰਜਾਬ 'ਚ ਬਹੁਤ ਸਾਰੇ ਕੰਸਲਟੈਂਟ ਇਸ ਤਰੀਕੇ ਦੀ ਗੱਲ ਵੀ ਕਰ ਰਹੇ ਨੇ ਕਿ ਬਹੁਤ ਆਸਾਨ ਹੋ ਗਿਆ Canada ਦਾ ਵੀਜ਼ਾ, ਜੀਆਈਸੀ ਬੰਦ ਹੀ ਹੋ ਗਿਆ। ਉਹ ਤਾਂ ਇਸ ਤਰੀਕੇ ਦੀ ਗੱਲ ਕਰਦੇ ਨੇ ਕਿ ਹਜ਼ਾਰ ਡਾਲਰ ਹੀ ਹੁਣ ਲੱਗਣੇ ਨੇ ਤੇ ਤੁਸੀਂ ਆਪਣਾ ਅਪਲਾਈ ਕਰਕੇ ਵੀਜ਼ਾ ਲੈ ਕੇ ਜਾ ਸਕਦੇ ਹੋ। ਫੈਕਟ ਕੀ ਹੈ? ਘੱਟੋ ਘੱਟ ਕਿੰਨੇ ਖਰਚੇ ਨਾਲ ਬੱਚਾ ਜਾ ਸਕਦਾ ਹੈ? ਕਿ ਵਿਦਆਊਟ ਜੀਆਈਸੀ ਵੀਜ਼ਾ ਮਿਲਣ ਦੇ ਚਾਂਸ ਹੈ? ਵਿਦਆਊਟ ਫੀਸ ਡਿਪੋਜ਼ਿਟ Canada 'ਚ ਵੀਜ਼ਾ ਮਿਲਣ ਦੇ ਚਾਂਸ ਹੈ?
ਸਰ ਮੈਂ ਇੱਕ ਚੀਜ਼ ਕਹਿਣਾ ਚਾਹਾਂਗਾ, ਹਾਲੇ ਤੱਕ ਪੋਰਟਲ ਅਪਡੇਟ ਨਹੀਂ ਹੋਇਆ।
ਹਾਲੇ ਤੱਕ ਸਰ ਪੋਰਟਲ ਅਪਡੇਟ ਨਹੀਂ ਹੋਇਆ। ਸੋ ਜਿਹੜਾ Study ਪੋਰਟਲ ਜਿੱਥੇ ਐਪਲੀਕੇਸ਼ਨ ਲੱਗਣੀ ਹੈ, ਉਹ ਪੋਰਟਲ ਅਪਡੇਟ ਨਹੀਂ ਹੋਇਆ।
ਜੀ ਜੀ
ਪਿਛਲੇ ਗਿਆਰਾਂ ਦਿਨਾਂ 'ਚ ਅਸੀਂ ਕੋਈ ਐਪਲੀਕੇਸ਼ਨ ਅਪਲੋਡ ਨਹੀਂ ਕਰ ਪਾਏ ਹਾਂ। ਨਵੇਂ ਪੋਰਟਲ ਦੀ ਆਉਣ ਦੀ ਵੇਟ ਕਰ ਰਹੇ ਹਾਂ ਸਾਰੇ ਜਣੇ। ਉਹਦੇ 'ਚ ਕੀ ਅਪਡੇਸ਼ਨ ਆਉਂਦੀ ਹੈ, ਕਿਸੇ ਨੂੰ ਨਹੀਂ ਪਤਾ। ਸੋ ਪੁਰਾਣੇ ਰਿਜ਼ਲਟ ਜ਼ਰੂਰ ਆਏ ਨੇ ਮੇਰੇ ਮੇਰੇ ਅੱਜ ਵੀ ਚਾਰ ਵੀਜ਼ਾ ਲੱਗ ਕੇ ਆਏ ਆ, ਜਿਹੜੇ S D S category 'ਚ ਬੱਚਿਆਂ ਦੀ ਫਾਈਲਾਂ ਲੱਗੀਆਂ ਹੋਈਆਂ ਸੀ, ਉਹਨਾਂ ਦੇ ਪੋਜ਼ਿਟਿਵ ਰਿਜ਼ਲਟ ਆਏ ਨੇ। ਸੋ ਜੇ ਅੱਜ ਦੀ ਡੇਟ 'ਚ ਕੋਈ ਸਲਾਹ ਦੇ ਰਿਹਾ, ਪਹਿਲੀ ਗੱਲ ਤਾਂ ਦੇਖੋ ਹਵਾ 'ਚ ਗੱਲ ਕਰ ਰਿਹਾ। ਮੈਂ ਤੁਹਾਡੇ ਨਾਲ ਇੱਕ ਲਿੰਕ ਸ਼ੇਅਰ ਕੀਤਾ, ਇੱਕ ਸੂ ਕਾਲਜ ਹੈਗਾ ਸੂ ਸੇਂਟ ਮੈਰੀ, ਉਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਮੇਰੇ ਨਾਲ ਸੀ ਹੁਣੇ ਪਰਸੋਂ ਸਾਡੇ ਆਫਿਸ ਆਏ ਸੀ ਸਤਾਰਾਂ ਸੈਕਟਰ ਚੰਡੀਗੜ੍ਹ ਦੇ। ਸੋ ਮੈਂ ਤੁਹਾਡੇ ਨਾਲ ਲਿੰਕ ਸ਼ੇਅਰ ਕੀਤਾ। ਸੋ ਜੋ ਮੇਰੀ ਉਹਦੇ ਨਾਲ ਡਿਸਕਸ਼ਨ ਹੋਈ, ਉਹਨਾਂ ਨੇ ਇੱਕ ਸਾਫ਼ ਜਿਹੀ ਗੱਲ ਕਹੀ ਕਿ Canada ਨੇ ਜਿਹੜੇ Rules ਚੇਂਜ ਕੀਤੇ ਆ, ਉਹ Study Visa ਔਖਾ ਕਰਨ ਲਈ ਕੀਤੇ ਆ, ਨਾ ਕਿ ਸੌਖੇ ਕਰਨ ਲਈ।
ਹੂੰ
ਸੋ ਪਹਿਲੀ ਗੱਲ ਤਾਂ ਜਿਹੜੇ ਆਪਾਂ ਏਜੰਟ ਹੈ ਜਾਂ ਜਿਹੜੇ ਆਪਣੇ ਫਾਇਦੇ ਲਈ ਕਹਿ ਰਹੇ ਆ ਕਿ ਮੈਨੂੰ ਪੰਜਾਹ ਹਜ਼ਾਰ ਦੇ ਦਿਓ, ਮੈਨੂੰ ਲੱਖ ਰੁਪਈਆ ਦੇ ਦਿਓ, ਮੈਨੂੰ ਤੀਹ ਹਜ਼ਾਰ ਦੇ ਦਿਓ, ਐਡਵਾਂਸ ਦੇ ਦਿਓ, ਤੁਸੀਂ ਜੀ ਆਈ ਸੀ ਨਾ ਲਾਓ, ਫੰਡਸ ਨਾ ਲਾਓ, ਮੈਨੂੰ ਪੈਸੇ ਦੇ ਦਿਓ ਬਸ। ਉਹ ਏਜੰਟ ਦਾ ਇਹ ਤਾਂ ਤੁਹਾਡੇ ਤੋਂ ਐਡਵਾਂਸ ਪੈਸੇ ਲੈ ਕੇ ਆਪਣੀ ਦੁਕਾਨਦਾਰੀ ਚਲਾਉਣਾ ਚਾਹੁੰਦਾ, ਉਹਦਾ ਕੋਈ ਮੋਟਿਵ ਨਹੀਂ ਹੈ ਤੁਹਾਡਾ ਵੀਜ਼ਾ ਆਏ ਨਾ ਆਏ, ਕਿਉਂਕਿ ਜਿਹੜਾ ਐਡਵਾਂਸ ਲੱਖ ਰੁਪਈਆ ਲੈ ਰਿਹਾ ਉਹਦਾ ਕੀ, ਉਹਨੂੰ ਕੀ ਫਾਇਦਾ ਵੀਜ਼ਾ ਲਗਵਾ ਕੇ, ਉਹਨੇ ਲੱਖ ਰੁਪਈਆ ਤੁਹਾਡੇ ਤੋਂ ਪਹਿਲਾਂ ਲੈ ਲਿਆ। ਸੋ ਦੇਖੋ, ਇੱਕ ਸਮਝਣ ਵਾਲੀ ਗੱਲ ਹੈਗੀ ਹੈ ਕਿ ਜੇ ਹੁਣ Canada ਡਿਫੀਕਲਟ ਹੋ ਰਿਹਾ ਹੈ, ਇਹ ਥੋੜਾ ਹੈਗਾ ਕਿ ਅਸੀਂ ਉਹਦੇ Rules ਮੋੜ ਤੋੜ ਕਰ ਦਾਂਗੇ। ਸੋ ਹੁਣ ਨਾਲੇ ਜਿਹੜੇ Rules ਆਏ ਹੈ, ਉਹ ਇਸ ਲਈ ਆਏ ਹੈ ਕਿ ਸਟ੍ਰੀਮਲਾਈਨ ਕੀਤਾ ਜਾਏ ਪ੍ਰੋਸੀਜਰ ਔਰ ਬੱਚੇ ਦੇ ਨੰਬਰ ਜਿਹੜੇ ਆ ਰਹੇ ਆ ਉਹ ਲਿਮਿਟਡ ਕੀਤੇ ਜਾਣ। ਔਰ S D S category 'ਚ ਉਹਨਾਂ ਦੀ ਆਬਲੀਗੇਸ਼ਨ ਸੀ, ਉਹਨਾਂ ਨੂੰ ਰਿਜ਼ਲਟਸ ਜਲਦੀ ਦੇਣੇ ਪੈਂਦੇ ਸੀ, ਹੁਣ ਉਹ ਰਿਜ਼ਲਟਸ ਵੀ ਸਲੋ ਦੇਣਗੇ।
ਬਿਲਕੁਲ ਠੀਕ ਹੈ ਜੀ।
ਸੋ ਸਟੂਡੈਂਟਸ ਦੇਖੋ, ਇਸ Time ਤੇ ਤੁਹਾਨੂੰ ਇੱਕ ਸਹੀ ਕੰਸਲਟੈਂਟ ਦੀ ਲੋੜ ਹੈ, ਜਿਹੜਾ ਤੁਹਾਨੂੰ ਸਹੀ ਗਾਈਡੈਂਸ ਦੇ ਸਕੇ, ਜਿਹੜਾ ਇੱਕ ਸਹੀ ਰਸਤਾ ਦਿਖਾ ਸਕੇ, ਉਂਗਲ ਫੜ ਕੇ ਤੁਹਾਡੇ ਨਾਲ ਚੱਲ ਸਕੇ ਕਿ ਇਹ ਵਾਲਾ Study ਕਰੋ, ਇੱਥੇ ਇੱਦਾਂ Work Permit ਲਓ, ਇੱਦਾਂ ਸੈਟਲ ਹੋ।
ਹੁਣ
ਨਾ ਕਿ ਸਿਰਫ ਆਪਾਂ ਹਵਾ 'ਚ ਗੱਲ ਕਰ ਦਈਏ ਕਿ ਬਸ ਤੁਸੀਂ ਕੀ ਕਹਿੰਦੇ ਪੈਂਹਠ ਹਜ਼ਾਰ ਰੁਪਏ ਦੇ ਦਿਓ, ਸੱਤਰ ਹਜ਼ਾਰ ਰੁਪਏ ਦੇ ਦਿਓ, ਪਝੱਤਰ ਹਜ਼ਾਰ ਰੁਪਏ ਦੇ ਦਿਓ। ਕਿਸ ਚੀਜ਼ ਦਾ, ਕਿਸ ਚੀਜ਼ ਦਾ, ਕਿਸ ਚੀਜ਼ ਦੇ ਪੈਸੇ ਦੇ ਦਿਓ? ਸੋ ਇਹ ਚੀਜ਼ਾਂ ਸਾਰੀਆਂ ਜਿਹਨੂੰ ਕਹਿੰਦੀਆਂ ਨਾ ਕਿ ਪੁਰਾਣੀਆਂ ਹੋ ਗਈਆਂ। ਅੱਜ ਦੀ ਡੇਟ 'ਚ ਹੁਣ ਬੱਚਾ ਥੋੜਾ ਜਿਹਾ ਮੈਚੁਰ ਹੋ ਗਿਆ। ਔਰ ਮੈਂ ਸਾਰੇ ਸਟੂਡੈਂਟਸ ਨੂੰ ਕਹਿਣਾ ਚਾਹਾਂਗਾ ਕਿ ਇਹ ਜੋ ਵੀ ਹੋ ਰਿਹਾ Canada 'ਚ ਨਾ, ਜਿਹੜੇ ਹੁਣ ਬੱਚੇ ਜਾਣਗੇ ਉਹਨਾਂ ਲਈ ਬੜਾ ਵਧੀਆ ਹੋ ਰਿਹਾ, ਕਿਉਂਕਿ ਜਿਹੜੇ ਪਹਿਲਾਂ ਬੱਚੇ ਗਏ ਉਹਨਾਂ ਨੂੰ ਗਾਈਡੈਂਸ ਨਹੀਂ ਮਿਲੀ, ਉਹਨਾਂ ਨੇ ਕੋਰਸ ਸਹੀ ਨਹੀਂ ਕੀਤੇ ਔਰ ਅੱਜ ਉਹ ਸਟਰਗਲ ਕਰ ਰਹੇ ਨੇ। ਦੇਖੋ ਦੇਖੀ, ਇੱਕ ਦੂਜੇ ਨੂੰ ਦੇਖੋ ਦੇਖੀ, ਕੋਈ ਬਾਰਡਰ ਕ੍ਰਾਸ ਕਰ ਗਿਆ, ਕਿਸੇ ਨੇ ਕਾਲਜ ਛੱਡਤਾ, ਕਿਸੇ ਨੇ ਫੀਸ ਨਹੀਂ ਜਮ੍ਹਾਂ ਕਰਾਈ, ਕੋਈ ਇਲੀਗਲ ਹੋ ਗਿਆ, ਦੇਖੋ ਦੇਖੀ ਸੀ। ਅੱਜ ਦੀ ਡੇਟ 'ਚ ਉਹਨਾਂ ਨੂੰ ਬਹੁਤ ਪਛਤਾਵਾ ਹੋ ਰਿਹਾ ਹੋਣਾ ਕਿ ਜਿਹੜੇ ਕੋਰਸ 'ਚ ਮੈਂ ਆਇਆ ਸੀ ਸ਼ਾਇਦ ਉਹ ਮੈਂ ਪੜ੍ਹ ਲੈਂਦਾ, ਜਿਹੜੇ ਕਾਲਜ 'ਚ ਆਇਆ ਸੀ ਸ਼ਾਇਦ ਮੈਂ ਉੱਥੇ ਕੋਰਸ ਖਤਮ ਕਰ ਲੈਂਦਾ, ਜਦੋਂ ਮੈਂ ਚਲੋ ਪੜ੍ਹ ਰਿਹਾ ਸੀ ਜਿਹੜਾ ਕੋਰਸ ਵੀ ਮੈਂ ਕੀਤਾ ਉੱਥੇ ਮੈਂ ਫੇਲ ਹੋ ਗਿਆ, ਉਸ ਤੋਂ ਬਾਅਦ ਮੈਂ ਪੜ੍ਹਾਈ ਛੱਡਤੀ। ਫਿਰ ਉਹਨਾਂ ਨੂੰ ਇਹ ਅਫਸੋਸ ਹੋ ਰਿਹਾ ਜਿਹੜੇ ਏਜੰਟ ਨੇ ਮੈਨੂੰ ਕਿਹਾ ਸੀ ਮੈਨੂੰ ਐਲ ਐਮ I A ਮਿਲੂਗੀ, ਉਹ ਵੀ ਭੱਜ ਗਿਆ। ਸੋ ਜੇ ਮਤਲਬ ਇਹ ਅਫਸੋਸ ਬੱਚਿਆਂ ਦੇ ਦਿਮਾਗ 'ਚ ਹੈਗਾ, ਜਿਹੜੇ ਇਸ ਟਾਈਮ Canada 'ਚ ਹੈਗੇ ਆ, ਉਹ ਕਹਿ ਰਹੇ ਕਿ ਜੇ ਜਦੋਂ ਮੈਂ ਪਹਿਲਾਂ ਜਿਹੜੇ ਸਰਕਾਰੀ ਕਾਲਜ 'ਚ ਆਇਆ ਸੀ, ਜੇ ਮੈਂ ਉੱਥੇ ਪੜ੍ਹ ਲੈਂਦਾ ਤਾਂ ਅੱਜ ਮੈਨੂੰ ਇਹ ਜਿਹੜੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹ ਨਾ ਕਰਨਾ ਪੈਂਦਾ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ। ਸੋ ਬੜੀ ਇੰਪੋਰਟੈਂਟ ਡਿਸਕਸ਼ਨ ਜਸਮੀਤ ਜੀ। ਹੁਣ ਜਿਵੇਂ ਅਸੀਂ ਇੱਕ ਪ੍ਰੋਗਰਾਮ ਵੀ ਕੀਤਾ ਹੈ ਨਾ, ਤੁਸੀਂ ਜਿਵੇਂ University ਦੀ ਵੀ ਗੱਲ ਕੀਤੀ, ਅਲਗੋਮਾ University ਦੀ ਵੀ ਗੱਲ ਕੀਤੀ। ਹੁਣ ਅੱਜ ਜੇ ਅਸੀਂ ਕੰਪੈਰੀਜ਼ਨ ਕਰਦੇ ਹਾਂ, ਸਰਕਾਰੀ ਕਾਲਜ ਨੇ ਇੱਕ ਪਾਸੇ Canada ਦੇ, ਹੁਣ Private ਕਾਲਜ ਦਾ ਤਾਂ ਆਪਾਂ ਵਰਕਾ ਫਾੜ ਦਈਏ, ਤੁਸੀਂ ਰਿਕਮੈਂਡ ਨਹੀਂ ਕਰਦੇ ਕਿ Private ਕਾਲਜ ਜਾਓ।
ਬਿਲਕੁਲ।
ਹੁਣ ਰਹਿ ਗਏ ਸਰਕਾਰੀ ਕਾਲਜ।
ਅਸੀਂ ਕਰਾਂਗੇ ਕੀ ਜਾ ਕੇ ਸਰ, ਕਰਾਂਗੇ ਕੀ ਜਾ ਕੇ, ਕਰਾਂਗੇ ਕੀ ਜਾ ਕੇ Private ਕਾਲਜ? ਨਾ Work Permit ਹੈ, ਨਾ ਐਲ ਐਮ I A ਹੈ, ਨਾ ਕੰਮ ਹੈ, ਨਾ ਕੀ ਕਹਿੰਦੇ ਆ Private ਕਾਲਜ ਵਾਲੇ ਦਾ ਕੋਈ ਉੱਥੇ ਸਕੋਪ ਹੈ, ਨਾ ਕਾਲਜ ਚੇਂਜ ਕਰ ਸਕਦੇ ਆ ਆਪਾਂ। ਤੇ ਕਰਨਾ ਕੀ ਹੈ Private ਕਾਲਜ 'ਚ ਜਾ ਕੇ? Private ਕਾਲਜ 'ਚ ਬੱਚੇ ਨੂੰ ਇਹ ਹੁੰਦਾ ਸੀ ਕਿ ਮੇਰਾ ਵੀਜ਼ਾ ਲੱਗ ਗਿਆ, ਹੁਣ ਮੈਂ ਉੱਥੇ ਜਾ ਕੇ ਕਾਲਜ ਚੇਂਜ।
ਸੋ ਥੋੜਾ ਜਿਹਾ ਨੈਟਵਰਕ ਇਸ਼ੂ ਹੈ, ਲੇਕਿਨ ਜਸਮੀਤ ਜੀ ਨੇ ਬਹੁਤ ਕਲੈਰਿਟੀ ਨਾਲ ਦੱਸਿਆ ਕਿ Private ਕਾਲਜ ਦੇ ਵਿੱਚ ਨਾ Post Study Work Permit ਹੈ, ਨਾ ਐਲਐਮਆਈਏ ਮਿਲਣਾ ਹੈ। ਸੋ ਇਸ ਕਰਕੇ ਨਾ ਕਾਲਜ ਚੇਂਜ ਕਰ ਸਕਦੇ ਹੋ। ਸੋ ਜਸਮੀਤ ਜੀ ਦੀ ਗਾਈਡੈਂਸ ਬਹੁਤ ਹੈਲਪਫੁਲ ਰਹੇਗੀ ਵਿਦਿਆਰਥੀਆਂ ਲਈ। ਜਸਮੀਤ ਜੀ, ਹੁਣ ਸਰਕਾਰੀ ਕਾਲਜ ਔਰ University, ਕਿਹੜਾ ਸਟੂਡੈਂਟ ਸਰਕਾਰੀ ਕਾਲਜ ਜਾਵੇ, ਕਿਹੜਾ University ਚ ਜਾਵੇ?
ਸੀ ਦੇਖੋ, University is always better. ਦੇਖੋ, ਮੈਂ ਹਰ ਵਾਰੀ ਕਹਿੰਦਾ, University is always better. Now you need more time in Canada to get settle. ਪਹਿਲੀ ਗੱਲ, those students who can afford universities, and there are many universities giving you big scholarships also. ਕਾਫੀ ਸਾਰੇ Universities, Colleges ਬੈਚਲਰ ਡਿਗਰੀ ਚ ਸਕਾਲਰਸ਼ਿਪ ਦੇ ਰਹੇ ਨੇ ਔਰ ਜਿਹੜੇ ਬੱਚੇ ਚਾਰ ਸਾਲ ਪੜ੍ਹਨ ਤੇ ਚਾਹਵਾਨ ਹੈਗੇ ਆ, ਤਿੰਨ ਸਾਲ ਪੜ੍ਹਨਾ ਚਾਹੁੰਦੇ ਆ, ਤਾਂ university will always remain better ਔਰ ਫਿਊਚਰ ਵਿੱਚ ਵੀ ਬੈਚਲਰ ਡਿਗਰੀ ਵਾਲੇ ਦੀ ਬਹੁਤ ਜ਼ਿਆਦਾ ਵੈਲਿਊ ਰਹੇਗੀ। You will have time. Suppose ਤੁਸੀਂ ਚਾਰ ਸਾਲ ਦੀ ਬੈਚਲਰ ਡਿਗਰੀ ਕੀਤੀ, ਤਿੰਨ ਸਾਲ ਦਾ Work Permit ਲੱਗਿਆ, ਯਾਨੀ ਕਿ ਸੱਤ ਸਾਲ। ਜੇ ਤੁਸੀਂ ਕਿਸੇ ਕੰਟਰੀ 'ਚ ਸੱਤ ਸਾਲ ਰਹਿ ਕੇ ਕੁਝ ਨਹੀਂ ਕਰ ਸਕਦੇ, Canada ਵਰਗੇ ਕੰਟਰੀ 'ਚ ਜਿੱਥੇ ਪੈਂਤੀ PR ਪ੍ਰੋਗਰਾਮ ਚੱਲ ਰਹੇ ਨੇ, ਅੱਜ ਦੀ ਡੇਟ 'ਚ ਵੀ Canada 'ਚ ਪੈਂਤੀ PR ਪ੍ਰੋਗਰਾਮ ਚੱਲ ਰਹੇ ਨੇ, ਸੋ ਜੇ ਤੁਸੀਂ ਉੱਥੇ ਰਹਿ ਕੇ ਵੀ ਸੈਟਲ ਨਹੀਂ ਹੋ ਸਕਦੇ, ਫਿਰ ਆਪਣੇ ਅੰਦਰ ਝਾਤੀ ਮਾਰ ਕੇ ਦੇਖੋ ਕਿ ਸਾਡੇ ਅੰਦਰ ਹੀ ਕੋਈ ਦਿੱਕਤ ਹੋਣੀ ਆ ਕਿ ਮੈਂ ਕੋਰਸ ਸਹੀ ਨਹੀਂ ਕੀਤਾ, ਮੈਂ ਕੁਆਲੀਫਿਕੇਸ਼ਨ ਸਹੀ ਨਹੀਂ ਕਰੀ, ਮੈਂ ਰਿਲੇਸ਼ਨਸ਼ਿਪ ਬਿਲਡਿੰਗ ਨਹੀਂ ਕਰੀ, ਮੈਂ ਕੈਨੇਡੀਅਨ ਕਲਚਰ ਸਿੱਖਣ ਦੀ ਕੋਸ਼ਿਸ਼ ਨਹੀਂ ਕਰੀ, ਸੋ ਮੇਰੀ ਇੰਗਲਿਸ਼ 'ਚ ਕਮੀ ਹੈ, ਮੈਂ ਫਰੈਂਚ ਨਹੀਂ ਸਿੱਖੀ। ਸੱਤ ਸਾਲ ਦੇ ਅੰਦਰ ਤਾਂ ਬੰਦਾ ਫਰੈਂਚ ਫਰੂੰਚ ਸਿੱਖ ਕੇ ਵੈਸੇ ਹੀ PR ਲੈ ਲੇਗਾ ਸਰ। ਸੋ ਸੱਤ ਸਾਲ ਇੱਕ ਬਹੁਤ ਲੰਬਾ ਸਮਾਂ ਹੈਗਾ ਬੱਚੇ ਲਈ, ਜਾਂ ਛੇ ਤੋਂ ਸੱਤ ਸਾਲ, ਜਿਹੜੇ ਤਿੰਨ ਸਾਲ ਦੀ ਬੈਚਲਰ ਡਿਗਰੀ ਵੀ ਜਾਏਗਾ।
ਬਿਲਕੁਲ
ਅੱਜ ਅਲਗੋਮਾ University ਤਿੰਨ ਸਾਲ ਦੀ ਬੈਚਲਰ ਡਿਗਰੀ ਚ ਦੇ ਰਹੀ ਹੈ, ਫੀਸ ਦਿੱਤੇ ਬਿਨਾਂ ਵੀ ਆਪਾਂ ਨੂੰ ਪੈਲ ਮਿਲ ਰਿਹਾ ਅਲਗੋਮਾ University ਦਾ। ਸੋ ਜਿਹੜੇ ਬੱਚੇ ਵਿਦਆਊਟ ਫੀਸ ਦਿੱਤੇ ਵੀ ਆਪਣੀ ਫਾਈਲ ਲਾਉਣਾ ਚਾਹੁੰਦੇ ਨੇ, ਮੈਂ ਉਹਨਾਂ ਦੀ ਫਾਈਲ ਪ੍ਰੋਸੈਸ ਕਰਾਂਗਾ। ਬਟ ਅੱਜ ਦੀ ਡੇਟ 'ਚ ਕਿਸੇ ਨੂੰ ਕੋਈ ਕਲੈਰਿਟੀ ਨਹੀਂ ਹੈਗੀ ਕਿ ਵੀਜ਼ਾ ਆਣਾ ਕਿ ਨਹੀਂ ਆਣਾ, ਬਟ we will process, ਕਿਉਂਕਿ ਬੱਚੇ ਮਾਰਕੀਟ 'ਚ ਚੈੱਕ ਕਰਨਾ ਚਾਹੁੰਦੇ ਆ ਕਿ ਮੇਰਾ ਵੀਜ਼ਾ ਲੱਗੇਗਾ, ਨਹੀਂ ਲੱਗੇਗਾ, ਤਾਂ ਲੈਂਡਮਾਰਕ ਇਮੀਗ੍ਰੇਸ਼ਨ ਉਹਨਾਂ ਨੂੰ ਬਿਲਕੁਲ ਗਾਈਡ ਕਰੇਗਾ।
ਬਿਲਕੁਲ ਠੀਕ ਹੈ ਜੀ। ਸੋ ਬੱਚੇ ਵੀ ਬਹੁਤ ਸਾਰੀਆਂ ਚੀਜ਼ਾਂ ਜਾਣਨਾ ਚਾਹੁੰਦੇ ਨੇ। ਸਰ, ਇੱਕ ਨਾ ਕਨਫਿਊਜ਼ਨ ਬੱਚਿਆਂ ਨੂੰ ਹੈ, ਕਈ ਬੱਚਿਆਂ ਦੇ ਸਵਾਲ ਲਗਾਤਾਰ ਕਈ ਦਿਨ ਦੇ ਆ ਰਹੇ ਨੇ ਕਿ ਜਿਵੇਂ ਉੱਥੋਂ ਦੀਆਂ ਸਰਕਾਰੀ ਯੂਨੀਵਰਸਿਟੀਆਂ ਨੇ ਜਿਹੜੀਆਂ, ਉੱਥੇ ਇੰਡੀਆ ਦੇ ਵਿੱਚ ਸਾਡੀ ਡਿਗਰੀ ਆਮ ਤੌਰ ਤੇ ਤਿੰਨ ਸਾਲ ਦੀ ਹੈ, ਹੁਣ ਉੱਥੇ ਜਿਹੜੀ ਗ੍ਰੈਜੂਏਸ਼ਨ ਲਈ ਉਹ ਚਾਰ ਸਾਲ ਮੰਗਦੇ ਨੇ, ਉਹਦਾ ਸੋਲੂਸ਼ਨ ਕੀ ਹੈ?
ਸੀ ਦੇਖੋ, ਸਾਡੇ ਕੋਲ ਅਲਗੋਮਾ University ਹੈ ਸਰ, ਉਹਦਾ ਸੋਲੂਸ਼ਨ ਜਿੱਥੇ ਤਿੰਨ ਸਾਲ ਦੀ ਬੈਚਲਰ ਡਿਗਰੀ ਹੈ। ਸੋ ਉਹਦਾ ਸਭ ਤੋਂ ਵੱਡਾ ਸੋਲੂਸ਼ਨ ਇਹ ਹੈ ਕਿ ਤਿੰਨ ਸਾਲ ਦੀ ਬੈਚਲਰ ਡਿਗਰੀ ਅਲਗੋਮਾ University ਚ ਕਰਕੇ ਤੁਸੀਂ ਤਿੰਨ ਸਾਲ ਦਾ Work Permit ਲੈ ਸਕਦੇ ਹੋ। So bachelors in psychology, bachelors in sociology, bachelors in community science, bachelor in economics, bachelors in computer science, bachelors in biology. So ਬਹੁਤ ਸਾਰੀਆਂ ਲੰਬੀ ਲਿਸਟ ਹੈਗੀ ਹੈ ਜਿਹੜੀਆਂ ਤੁਸੀਂ ਬੈਚਲਰ ਡਿਗਰੀ ਤਿੰਨ ਸਾਲ ਚ ਕਰ ਸਕਦੇ ਹੋ। ਦੋ ਕੈਂਪਸ ਹੈ, ਬਰੈਂਪਟਨ ਔਰ ਸੂ ਸੈਂਟ ਮੈਰੀ। ਅੱਜ ਦੀ ਡੇਟ 'ਚ ਪੈਲ ਫੀਸ ਦਿੱਤੇ ਬਿਨਾਂ ਮਿਲ ਰਹੀ ਹੈ। ਸੋ ਉਹਦਾ ਸਾਰਿਆਂ ਦਾ ਸੋਲੂਸ਼ਨ ਹੈਗਾ ਅਲਗੋਮਾ University, ਜਿੱਥੇ ਤੁਸੀਂ ਤਿੰਨ ਸਾਲ ਦੀ ਬੈਚਲਰ ਡਿਗਰੀ ਕਰ ਸਕਦੇ ਹੋ। ਜਨਰਲੀ ਸਰ, ਜਿਵੇਂ ਆਪਾਂ ਕਹੀਏ ਆਪਣੇ ਇੱਥੇ ਤਿੰਨ ਸਾਲ ਦੀ ਜਨਰਲ ਬੈਚਲਰ ਡਿਗਰੀ ਹੁੰਦੀ ਹੈ, ਪਰ ਉੱਥੇ ਜਨਰਲੀ ਜ਼ਿਆਦਾਤਰ University 'ਚ ਚਾਰ ਸਾਲ ਦੀ ਬੈਚਲਰ ਡਿਗਰੀ ਹੁੰਦੀ ਹੈ।
ਬਿਲਕੁਲ ਠੀਕ ਹੈ। ਇਹਦਾ ਮਤਲਬ ਹੈ ਅਲਗੋਮਾ University ਇੱਕ ਬਹੁਤ ਚੰਗੀ ਆਪਸ਼ਨ ਬਣ ਕੇ ਸਾਰੇ ਸਟੂਡੈਂਟਸ ਦੇ ਸਾਹਮਣੇ ਹੈ। ਤੇ ਅਲਗੋਮਾ University ਦੇ ਵਿੱਚ Offer Letter ਵਗੈਰਾ ਤੁਸੀਂ ਸਭ ਕਿੰਨੇ ਕੁ ਦਿਨਾਂ ਚ ਦਵਾ ਦਿੰਦੇ ਹੋ ਜੀ?
ਬਿਲਕੁਲ sir, offer letter within a week ਆ ਰਹੀ ਹੈ ਸਰ। ਇੱਕ ਸੌ ਪੱਚੀ ਡਾਲਰ ਐਪਲੀਕੇਸ਼ਨ ਫੀਸ ਹੈ। ਉਸ ਤੋਂ ਇਲਾਵਾ ਸਕਾਲਰਸ਼ਿਪਸ ਵੀ ਬੱਚਿਆਂ ਲਈ ਹੈਗੀਆਂ। ਨੱਬੇ ਪਰਸੈਂਟ ਤੋਂ ਉੱਤੇ ਜਿਨ੍ਹਾਂ ਦੇ ਨੰਬਰ ਹੈਗੇ, ਉਹਨਾਂ ਨੂੰ ਪੰਜ ਹਜ਼ਾਰ ਡਾਲਰ ਦੀ ਸਕਾਲਰਸ਼ਿਪ ਹੈ, ਅੱਸੀ ਪਰਸੈਂਟ ਤੋਂ ਉੱਤੇ ਢਾਈ ਹਜ਼ਾਰ ਡਾਲਰ ਦੀ ਸਕਾਲਰਸ਼ਿਪ ਹੈ ਔਰ ਕੀ ਕਹਿੰਦੇ ਆ, ਸੱਤਰ ਪਰਸੈਂਟ ਤੋਂ ਉੱਤੇ ਪੰਦਰਾਂ ਸੌ ਡਾਲਰ ਦੀ ਸਕਾਲਰਸ਼ਿਪ ਹੈ।
ਬਿਲਕੁਲ ਠੀਕ ਹੈ ਜੀ। ਔਰ ਜਸਮੀਤ ਭਾਟੀਆ ਜੀ ਐਕਸਕਲੂਸਿਵਲੀ ਐਸੋਸੀਏਟ ਨੇ ਪੰਜਾਬ ਦੇ ਲਈ ਅਲਗੋਮਾ University ਦੇ ਨਾਲ। ਸੋ ਅਲਗੋਮਾ ਪੰਜਾਬ ਦੇ ਵਿੱਚ ਸਿਰਫ ਤੁਸੀਂ Direct ਐਸੋਸੀਏਟ ਹੋ ਸਰ ਅਲਗੋਮਾ University ਦੇ?
ਬਿਲਕੁਲ ਸਰ, ਬਿਲਕੁਲ। ਸਿਰਫ ਅਸੀਂ Direct ਐਸੋਸੀਏਟ ਆ, ਬਾਕੀ ਸਾਰੇ ਲੋਕ ਇਨਡਾਇਰੈਕਟਲੀ ਕਰਦੇ ਆ। ਸੋ ਤੁਸੀਂ ਜਦੋਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਲੈਂਡਮਾਰਕ ਇਮੀਗ੍ਰੇਸ਼ਨ ਡਾਇਰੈਕਟਲੀ ਤੁਹਾਡੀ ਐਪਲੀਕੇਸ਼ਨ ਅਲਗੋਮਾ University 'ਚ ਪੁੱਟ ਅਪ ਕਰਦਾ ਹੈ।
ਬਿਲਕੁਲ ਠੀਕ ਹੈ ਜੀ। ਕੁਝ ਸਟੂਡੈਂਟ ਦੇ ਸਵਾਲ ਨੇ, ਜਿਹੜੇ ਸਟੂਡੈਂਟ ਗਏ ਹੋਏ ਨੇ ਉਹਨਾਂ ਨੂੰ sir post study work permit ਦੇ ਵਿੱਚ ਉਹਨਾਂ ਨੂੰ ਤਾਂ ਮਿਲੇਗਾ ਨਾ ਜੀ Post study work permit, ਜਿਨ੍ਹਾਂ ਦਾ ਮਈ ਇਨਟੇਕ ਸੀ?
ਸਰ ਦੇਖੋ, ਜਿਹਨਾਂ ਦੀ ਲਾਸਟ ਡੇਟ ਸੀ, ਜਿਨ੍ਹਾਂ ਨੂੰ Post study work Permit ਮਿਲਣਾ ਸੀ ਮਈ 'ਚ, ਉਹਨਾਂ ਨੂੰ ਪੂਰਾ ਮਿਲੇਗਾ।
ਬਿਲਕੁਲ ਠੀਕ ਹੈ ਜੀ। ਸੋ ਹੁਣ Rules ਚੇਂਜ ਹੋਏ ਨੇ।
ਸੋ Canada ਦੇ ਜਿਹੜੇ ਵਿਜ਼ਟਰ ਵੀਜ਼ਾ ਸਰ ਹੁਣ ਅੱਜ ਕੱਲ੍ਹ ਵੀ ਲੱਗ ਕੇ ਆ ਰਹੇ ਨੇ, ਸਾਡੇ ਸਾਰੇ ਦਸ ਦਸ ਸਾਲਾਂ ਦੇ ਲੱਗ ਕੇ ਆ ਰਹੇ ਨੇ। ਉਹ ਡਿਪੈਂਡ ਕਰਦਾ ਹੈ ਕਿ ਕਿਹੜੇ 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 ਕਿਹੜਿਆਂ ਦੇ ਨਹੀਂ ਆ ਰਹੇ, ਕਿਹੜਿਆਂ ਦੇ ਨਹੀਂ ਆ ਰਹੇ। ਬਟ ਹੁਣ ਉਹਨਾਂ ਨੇ ਇਹ ਕਿਹਾ ਕਿ ਸਾਡੀ ਮਰਜ਼ੀ ਹੈ ਅਸੀਂ ਕਿਸੇ ਨੂੰ ਦਸ ਸਾਲ ਦਾ ਦੇਣਾ ਹੈ ਕਿ ਨਹੀਂ ਦੇਣਾ। ਸਾਡੀ ਮਰਜ਼ੀ ਹੈ ਕਿ ਅਸੀਂ ਤੁਹਾਨੂੰ ਉੱਥੇ ਏਅਰਪੋਰਟ ਤੇ ਪਹੁੰਚ ਕੇ ਵੀ ਕਿੰਨੀ ਐਂਟਰੀ ਦੇਣੀ ਹੈ, ਕਿੰਨੀ ਐਂਟਰੀ ਨਹੀਂ ਦੇਣੀ। ਸੋ ਇਹ ਡਿਪੈਂਡ ਕਰਦਾ ਸਰ। ਸੋ ਬਟ ਇਹਨੂੰ ਇੱਕ ਕਹੀਏ ਕਿ ਧਾਰਨਾ ਬਣ ਗਈ ਕਿ Canada ਹੁਣ ਵਿਜ਼ਟਰ ਵੀਜ਼ਾ ਮਹੀਨੇ ਦਾ ਦੇਗਾ, ਦੋ ਮਹੀਨੇ ਦਾ ਦੇਗਾ, ਉਹ ਇਹ ਗੱਲ ਨਹੀਂ ਹੈਗੀ।
ਬਿਲਕੁਲ ਠੀਕ ਹੈ ਜੀ। ਸੋ ਬਟ ਇਹ ਹੈ ਕਿ ਵਿਜ਼ਟਰ ਵੀਜ਼ਾ ਵੀ ਆ ਰਹੇ ਨੇ। ਸਰ, ਸਟੂਡੈਂਟਸ ਦੇ ਗਾਰਡੀਅਨਸ ਨੇ ਜਿਹੜੇ, ਮਾਪੇ ਨੇ, ਭੈਣ ਭਰਾ ਨੇ, ਬੱਚੇ ਨੇ, ਉਹ ਈਜ਼ੀਲੀ ਉਹਨਾਂ ਨੂੰ ਵੀ ਮਿਲ ਰਹੇ ਹੋਣਗੇ?
ਹਾਂਜੀ ਹਾਂਜੀ ਬਿਲਕੁਲ ਸਰ, ਈਜ਼ੀਲੀ ਮਿਲ ਰਹੇ ਨੇ, ਕੋਈ ਪ੍ਰੋਬਲਮ ਨਹੀਂ ਹੈ। ਸਾਡੇ ਇੰਸਟਾਗ੍ਰਾਮ ਪੇਜ ਤੇ ਜਾਓ, YouTube page ਤੇ ਜਾਓ, ਦੇਖੋ ਰੋਜ਼ ਵੀਜ਼ਾ ਲੱਗ ਕੇ ਆ ਰਹੇ ਨੇ।
ਬਿਲਕੁਲ ਠੀਕ ਹੈ ਜੀ। ਸੋ ਰੋਜ਼ ਵੀਜ਼ਾ ਲੱਗਦੇ ਨੇ, ਜਸਮੀਤ ਜੀ ਨੇ ਪੂਰੀ ਕਲੈਰਿਟੀ ਦੇ ਨਾਲ ਸਾਰੀ ਗੱਲ ਕਹੀ ਹੈ। ਸੋ ਮੈਨੂੰ ਲੱਗਦਾ ਹੈ ਕਿ ਕਾਫੀ ਸਵਾਲ ਆਏ ਨੇ। ਆਈਬੀਯੂ University ਕਿਵੇਂ ਦੀ ਹੈ ਸਰ ਮਾਸਟਰਸ ਦੇ ਲਈ? ਸ਼ੀਨਾ ਕੌਰ ਦਾ ਕੁਐਸਚਨ।
ਤੁਸੀਂ ਦੇਖੋ, Private University ਹੈ, ਮੈਂ ਤੁਹਾਨੂੰ ਸੁਜੈਸਟ ਕਰਾਂਗਾ ਕਿ ਕਿਸੇ ਹੋਰ ਅੱਛੀ University 'ਚ ਐਡਮਿਸ਼ਨ ਲੈ ਲੈਂਦੇ ਹੋ ਤਾਂ ਠੀਕ ਹੈ, ਪਰ ਜੇ ਤੁਹਾਨੂੰ ਆਪਸ਼ਨ ਅੱਛੀ ਲੱਗ ਰਹੀ ਹੈ ਤਾਂ ਤੁਸੀਂ ਇੱਥੇ ਵੀ ਪੜ੍ਹ ਸਕਦੇ ਹੋ।
ਬਿਲਕੁਲ ਠੀਕ ਹੈ ਜੀ। ਸੋ ਜਸਮੀਤ ਜੀ, thank you so much, ਅੱਜ ਦੇ ਲਈ ਬੜੀ ਇੰਪੋਰਟੈਂਟ ਸੈਸ਼ਨ ਹੋਇਆ।
Thank you so much, thank you.
ਕੱਲ ਇੱਕ ਵਾਰੀ ਫੇਰ ਜਸਮੀਤ ਜੀ ਦੇ ਨਾਲ ਅਸੀਂ ਲਾਈਵ ਸੈਸ਼ਨ ਦੇ ਵਿੱਚ ਲੇਟੈਸਟ ਅਪਡੇਟਸ ਲੈ ਕੇ ਆਵਾਂਗੇ। Thank you sir, thank you so much.
Thank you sir, thank.